ਗੁੱਸਾ। ਗੁੱਸਾ ਪਾਗਲ ਕਰ ਦਿੰਦਾ ਜੇ ਵੱਸ ਇਸ ਨੂੰ ਕੀਤਾ ਨਾ। ਗੁੱਸਾ ਸਿਰ ਗਰਮੀ ਪਾ ਦਿੰਦਾ ਜੇ ਠੰਡਾ ਇਸ ਨੂੰ ਕੀਤਾ ਨਾ। ਨਸਾਂ ਸਿਰ ਦੀਆਂ ਫਟ ਜਾਣ ਜੇ ਖਿਝ ਕੇ ਕਦੇ ਬੋਲਾਂ ਮੈਂ। ਜ਼ੁਬਾਨ ਵੀ ਗੰਦੀ ਹੋ ਜਾਵੇ ਜੇ ਗੰਦਾ ਲਫ਼ਜ਼ ਕਦੇ ਬੋਲਾਂ ਮੈਂ। ਗੁੱਸਾ ਇਨਸਾਨ ਦੀ ਪੈਦਾਇਸ਼ ਨਹੀਂ, ਇਹ ਵੱਧਦੀ ਉਮਰ ਨਾਲ ਉੱਗਦੀ ਹੈ। ਗੁੱਸਾ ਕੀਤਾ ਕਦੇ ਸੱਚ ਹੋਇਆ ਨਾ, ਇਹ ਬਸ ਬਣਬੋਲੀ ਆਵਾਜ਼ ਹੈ। ਹਕੀਕਤ ਵਿੱਚ ਮੈਂ ਸਬਰ ਕਰਾਂ, ਬਸ ਛੇੜਖਾਨੀ ਯਾਦਾਂ ਵਿੱਚ ਹੁੰਦੀ ਹੈ। ਗੁੱਸਾ ਮੈਂ ਕਰਨਾ ਚਾਹੁੰਦਾ ਨਾ, ਬਸ ਅਣਜਾਣੇ ਵਿੱਚ ਗਲਤੀ ਹੋ ਜਾਂਦੀ ਹੈ। ਗੁੱਸਾ ਕਦੇ ਬਗਾਨਿਆਂ ਤੇ ਨਾ ਉਤਰੇ, ਇਹ ਆਪਣਿਆਂ ਤੇ ਹੱਕ ਜਤਾਉਂਦਾ ਏ। ਗੁੱਸਾ ਆਪਣਿਆਂ ਨੂੰ ਜਲੀਲ ਕਰੇ, ਫਿਰ ਪਿੱਛੋਂ ਸੋਚ ਸੋਚ ਪਛਤਾਉਂਦਾ ਵੇ। ਗੁੱਸਾ ਪਿਆਰ ਦੀ ਨਿਸ਼ਾਨੀ ਵੇ, ਇਹ ਸਭ ਸਮਝਾ ਜਾਂਦੇ ਨੇ। ਜੇ ਗੁੱਸੇ ਵਿੱਚ ਬੋਲਿਆ ਲਫ਼ਜ਼ ਮਾੜਾ ਹੋਵੇ, ਫਿਰ ਪਿਆਰ ਵਿੱਚ ਵੀ ਦਰਾਰਾਂ ਆ ਜਾਂਦੀਆਂ ਨੇ। ਮਾਫ਼ ਕਰੀਂ ਵੇ ਆਪਣਿਆ, ਮੈਂ ਗੁੱਸਾ ਕਰ ਸਭ ਖੋ ਬੈਠਾ। ਬਖਸ਼ ਦਵੀਂ ਮੈਨੂੰ ਤੂੰ ਆਪਣਿਆ, ਮੈਂ ਗੁੱਸਾ ਕਰ ਦਿਲ ਤੇਰਾ ਤੋੜ ਬੈਠਾ। ਮਾਫ਼ ਕਰੀਂ ਤੂੰ ਸੱਜਣਾ, ਮੈਂ ਗੁੱਸੇ ਵਿੱਚ ਦਿਲ ਤੇਰਾ ਤੋੜ ਬੈਠਾ। ਮੈਂ ਗੁੱਸੇ ਵਿੱਚ ਦਿਲ ਤੇਰਾ ਤੋੜ ਬੈਠਾ।